ਸਾਡੀਆਂ ਕਾਹਦੀਆਂ ਲੋੜਾਂ ਨੇ, ਤੇਰੇ ਘਰ ਤੇਲਣ ਵਸਦੀ ਐ। ਸਾਡੀਆਂ ਕਾਹਦੀਆਂ ਲੋੜਾਂ ਨੇ, ਤੇਰੇ ਘਰ ਤੇਲਣ ਵਸਦੀ ਐ। ਮੈਂ ਸੂਟ ਵਾਲੀ, ਸੂਟ ਸਾੜੀ ਵਾਲੀ, ਮੈਂ ਸੂਟ ਵਾਲੀ, ਸੂਟ ਸਾੜੀ ਵਾਲੀ, ਤੇਲਣ ਲੱਗੇ ਪਿਆਰੀ ਪਾਟੀ ਘੱਗਰੀ ਵਾਲੀ, ਤੇਲਣ ਲੱਗੇ ਪਿਆਰੀ ਪਾਟੀ ਘੱਗਰੀ ਵਾਲੀ। ਸਾਡੀਆਂ ਕਾਹਦੀਆਂ ਲੋੜਾਂ ਨੇ, ਤੇਰੇ ਘਰ ਤੇਲਣ ਵਸਦੀ ਐ। ਸਾਡੀਆਂ ਕਾਹਦੀਆਂ ਲੋੜਾਂ ਨੇ, ਤੇਰੇ ਘਰ ਤੇਲਣ ਵਸਦੀ ਐ। ਮੈਂ ਜੁੱਤੀ ਵਾਲੀ, ਜੁੱਤੀ ਸੈਂਡਲ ਵਾਲੀ, ਮੈਂ ਜੁੱਤੀ ਵਾਲੀ, ਜੁੱਤੀ ਸੈਂਡਲ ਵਾਲੀ, ਤੇਲਣ ਲੱਗੇ ਪਿਆਰੀ ਟੁੱਟੀ ਚੱਪਲ ਵਾਲੀ, ਤੇਲਣ ਲੱਗੇ ਪਿਆਰੀ ਟੁੱਟੀ ਚੱਪਲ ਵਾਲੀ। ਸਾਡੀਆਂ ਕਾਹਦੀਆਂ ਲੋੜਾਂ ਨੇ, ਤੇਰੇ ਘਰ ਤੇਲਣ ਵਸਦੀ ਐ। ਸਾਡੀਆਂ ਕਾਹਦੀਆਂ ਲੋੜਾਂ ਨੇ, ਤੇਰੇ ਘਰ ਤੇਲਣ ਵਸਦੀ ਐ। ਮੈਂ ਗੁੱਤ ਵਾਲੀ, ਗੁੱਤ ਜੂੜੇ ਵਾਲੀ, ਮੈਂ ਗੁੱਤ ਵਾਲੀ, ਗੁੱਤ ਜੂੜੇ ਵਾਲੀ, ਤੇਲਣ ਲੱਗੇ ਪਿਆਰੀ ਨੌ ਮਣ ਜੂਆਂ ਵਾਲੀ, ਤੇਲਣ ਲੱਗੇ ਪਿਆਰੀ ਨੌ ਮਣ ਜੂਆਂ ਵਾਲੀ। ਸਾਡੀਆਂ ਕਾਹਦੀਆਂ ਲੋੜਾਂ ਨੇ, ਤੇਰੇ ਘਰ ਤੇਲਣ ਵਸਦੀ ਐ। ਸਾਡੀਆਂ ਕਾਹਦੀਆਂ ਲੋੜਾਂ ਨੇ, ਤੇਰੇ ਘਰ ਤੇਲਣ ਵਸਦੀ ਐ। ਮੈਂ ਸੁਰਖੀ ਵਾਲੀ, ਸੁਰਖੀ ਬਿੰਦੀ ਵਾਲੀ, ਮੈਂ ਸੁਰਖੀ ਵਾਲੀ, ਸੁਰਖੀ ਬਿੰਦੀ ਵਾਲੀ, ਤੇਲਣ ਲੱਗੇ ਪਿਆਰੀ ਸੜੇ ਜੇ ਬੂਥੇ ਵਾਲੀ, ਤੇਲਣ ਲੱਗੇ ਪਿਆਰੀ ਸੜੇ ਜੇ ਬੂਥੇ ਵਾਲੀ। ਸਾਡੀਆਂ ਕਾਹਦੀਆਂ ਲੋੜਾਂ ਨੇ, ਤੇਰੇ ਘਰ ਤੇਲਣ ਵਸਦੀ ਐ। ਸਾਡੀਆਂ ਕਾਹਦੀਆਂ ਲੋੜਾਂ ਨੇ, ਤੇਰੇ ਘਰ ਤੇਲਣ ਵਸਦੀ ਐ।